ਪਰ ਚਲੋ ਕਿ ਨਜ਼ਰ ਸਾਡੀ ਸਰਕਾਰ ਸੀ ਉਹਨਾਂ ਦੇ ਅੱਤੇ ਸਾਡੀ ਮਰਜ਼ੀ ਦਾ ਕੰਮ ਹੋਏ ਹੈ ਤਾਂ ਵੀ ਆਲੇ ਪਰ ਚਲੋ ਹੋਰ ਵੀ ਇਦਾਂ ਹੀ ਹੁੰਦਾ ਜਿਵੇਂ ਸਰਕਾਰ ਹੁੰਦੀ ਉਹ ਆਪਣੇ ਕੰਮ ਚਲਾਉਂਦਾ ਪਰ ਵੇਖੋ 2 ਸਾਲ ਦੇ ਲਗਭਗ ਹੋ ਗਿਆ ਇੱਕ ਰੁਪਿਆ ਵੀ ਕੋਈ ਗ੍ਰਾਂਟ ਦੇ ਉੱਤੇ ਆ ਜੀ ਅੱਜ ਜੀ ਮੀਟਿੰਗ ਅੱਜ ਜੀ ਅੱਜ ਅਸੀਂ ਮਹੀਨਾ ਵਾਈ ਜਿਹੜੀ ਸਾਡੀ ਮੀਟਿੰਗ ਆ ਉਹ ਰੱਖੀ ਗਈ ਸੀ ਔਰ ਉਸ ਮੀਟਿੰਗ ਦੇ ਵਿੱਚ ਇਹ ਜਿਹੜਾ ਹਾਈ ਕਮਾਂਡ ਤੇ ਇੱਕ ਪ੍ਰੋਗਰਾਮ ਆਇਆ ਕਿ ਅਸੀਂ ਸਾਰੀਆਂ ਆਪ ਕੋ ਆਪਣੇ ਵਾਰਡਾਂ ਦੇ ਵਿੱਚ ਆਪ ਆਪਣੇ ਬੂਥਾਂ 'ਚ ਆਪ ਆਪਣੀਆਂ ਕਮੇਟੀਆਂ ਕੰਪਲੀਟ ਕਰ ਲੈਣੀ ਹੈ ਔਰ ਆਉਣ ਵਾਲੇ ਲੋਕ ਸਭਾ ਦੇ ਇਲੈਕਸ਼ਨ ਦੇ ਵਿੱਚ ਅਸੀਂ ਪੂਰੇ ਤਿਆਰੀ ਕਰਨੀ ਹੈ ਅੱਜ ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਵੀ ਨਿੰਦਿਆ ਕਰਦੇ ਆ ਵੀ ਜਿਹੜੀ ਕਹਿੰਦਾ ਬੀਜੇਪੀ ਸਰਕਾਰ ਨੇ ਇਤਿਹਾਸ ਦੇ ਵਿੱਚ 143 ਮੈਂਬਰ ਆਫ ਪਾਰਲੀਮੈਂਟ ਜਿਹੜੇ ਸਸਪੈਂਡ ਕਰਤੇ ਆ ਉਹਦੇ ਵਾਸਤੇ ਬਹਿਗ ਮਾਰੀ ਗੱਲ ਹੈ ਸਾਰੇ ਅਸੀਂ ਪਾਰਟੀ ਦੇ ਇਕੱਠੇ ਹੋ ਕੇ ਮੇਰ ਸਾਹਿਬ ਇੱਥੇ ਨੇ ਕੌਂਸਲਰ ਸੇਵਾ ਵਾਲੇ ਇੱਥੇ ਨੇ ਸਾਰੇ ਜਾਣੇ ਅਸੀਂ ਉਹਦੀ ਨਿੰਦਿਆ ਕਰਦੇ ਆ ਔਰ ਆਨਲ ਟਾਈਮ ਤੇ ਜਿਹੜਾ ਵੀ ਪਾਰਟੀ ਪ੍ਰੋਗਰਾਮ ਦੇਗੀ ਉਹ ਇੱਕ ਦਾ ਉਸ ਦੇ ਸਬੰਧ ਵਿੱਚ ਜਾਂ ਪਾਰਟੀ ਦੇ ਡਿਵੈਲਪਮੈਂਟ ਦੇ ਸਬੰਧ ਵਿੱਚ ਅਸੀਂ ਤਤਪਰ ਦਿਨ ਰਾਤ ਇੱਕ ਕਰਨ ਵਾਸਤੇ ਤਿਆਰ ਆ ਕਿੱਦਾਂ ਦੀਆਂ ਤਿਆਰੀਆਂ ਚੱਲ ਰਹੀਆਂ 2024 ਦੇ ਵੇਖੋ 2024 ਦੀ ਪਾਰਟੀ ਦੀ ਹਰ ਹਰ ਪਾਰਟੀ ਦਾ ਆਪਣਾ ਪ੍ਰੋਟੋਕੋਲ ਹੈ ਸਾਡਾ ਆਪਣਾ ਵਾ ਅਸੀਂ ਵਾਰਡਾਂ ਦੇ ਵਾਰਡ ਵਾਈਜ਼ ਦੇ ਵਿੱਚ ਆਪਣੇ ਸਾਰੇ ਬੂਥ ਲੈਵਲ ਦੇ ਵਿੱਚ ਆਪਣੀਆਂ ਤਿਆਰੀਆਂ ਕਰ ਰਹੇ ਆ ਔਰ ਜਿੰਨੂ ਵੀ ਪਾਰਟੀ ਮੈਂਬਰ ਆਫ ਪਾਰਲੀਮੈਂਟ ਦੀ ਟਿਕਟ ਦੇਗੀ ਅਸੀਂ ਦਿਨ ਰਾਤੇ ਕਰਕੇ ਉਹਨਾਂ ਨੂੰ ਦਤਾਵਾਂਗੇ ਲਾਇਸੈਂਸ ਹੋਣ ਦੇ ਚਾਂਸ ਹੈ ਇਹ ਹਾਈ ਕਮਾਂਡ ਦੇਖਣਾ ਇਹ ਸਾਡੇ ਵਾਸਤੇ ਗੱਲ ਨਹੀਂ ਸਾਡੇ ਲੈਵਲ ਦੀ ਗੱਲ ਹੈ ਜੇ ਲਾਇਸੈਂਸ ਹੋ ਜਾਣਾ ਸਾਨੂੰ ਕੋਈ ਕਿਸਮ ਦਾ ਕੋਈ ਫਰਕ ਨਹੀਂ ਪਾਰਟੀਆਂ ਨੇ ਵੇਚ ਲਿਆ ਵਾ ਸਭ ਨੇ ਵੇਚ ਲਿਆ ਕਿਦਾਂ ਕਿਦਾਂ ਕੀ ਹੈਗਾ ਕਿਹਨੂੰ ਕੋਈ ਫਰਕ ਨਹੀਂ ਆਗਾ ਹਾਂਜੀ ਭਰਤ ਜਿਹੜੀ ਅੱਜ ਦੀ ਮੀਟਿੰਗ ਹੋਈ ਹੈ ਕਿਸ ਕਰਦੇ ਵੇਖੋ ਪਾਰਟੀ ਹਾਈ ਕਮਾਂਡ ਨੇ ਸਾਨੂੰ ਸਾਡੇ ਪ੍ਰਧਾਨ ਜੀ ਨੂੰ ਪਾਰਟੀ ਪ੍ਰੋਗਰਾਮ ਦਿੱਤਾ ਉਹਦੇ ਬਾਰੇ ਅੱਜ ਇਹਨਾਂ ਨੇ ਸਾਡੇ ਦਾ ਸਾਰਿਆਂ ਦਾ ਵਿਚਾਰ ਟਕਰਾੰਦਰਾ ਕੀਤਾ ਉਹ ਜੋ ਵੀ ਇਹਨਾਂ ਨੇ ਅੱਜ ਸਾਨੂੰ ਪੂਥ ਲੈਵਲ ਤੋਂ ਲੈ ਕੇ ਵਾਰਡ ਵਾਰਡ ਲੈਵਲ ਤੋਂ ਪਿੰਡ ਲੈਵਲ ਤੋਂ ਲੈ ਕੇ ਕਮੇਟੀਆਂ ਬਣਾਈਆਂ ਜਾਣਗੀਆਂ ਬਾਕੇ ਅਸੀਂ ਸਾਰੇ ਇਕੱਠੇ ਹੋ ਕੇ 24 ਵਾਲੀ ਇਲੈਕਸ਼ਨ ਨੂੰ ਚੰਗੀ ਤਰ੍ਹਾਂ ਲੜ ਸਕੀਏ ਉਹਦੇ ਪਰ ਇਹ ਅੱਜ ਇਹਨਾਂ ਨੇ ਸਾਨੂੰ ਦੱਸਿਆ ਉਹ ਅਸੀਂ ਅੱਜ ਤੋਂ ਬਾਅਦ ਤਿਆਰੀਆਂ ਕਰਾਂਗੇ ਤੇ ਇਹ ਲੈ ਲਖਿਤ ਪਾਰਟੀ ਵੱਲੋਂ ਬਸੇ ਗਏ। ਹਾਂਜੀ ਕਿਸ ਕਿਸ મુદ્ਦੇ ਦੇ ਉੱਤੇ ਉਧਰੂ ਪਾਰਟੀ ਵੱਲੋਂ ਆਡਰ ਆਇਆ ਕਿ ਕਿਸ ਕਿਸ મુદ્ਦੇ ਤੇ ਮੁੱਦੇ ਨਹੀਂ ਆਏ ਤੇ ਸਾਨੂੰ ਪਾਰਟੀ ਨੂੰ ਇਕੱਠਿਆਂ ਕਰਨ ਲਈ ਸਾਰਿਆਂ ਨੂੰ ਆਏ ਆ। ਤੇ ਮੁੱਦੇ ਜਦੋਂ ਕੋਈ ਮੈਨੀਫੈਸਟੋ ਪਾਰਟੀ ਦਾ ਪਿਆਰ ਹੋਏਗਾ ਉਹ ਸਾਨੂੰ ਦੱਸਣਗੇ ਫਿਰ ਉਹ ਤੁਹਾਨੂੰ ਦੱਸ ਦਵਾਂਗੇ। ਅਜੇ ਵੀ ਅਸੀਂ ਪੂਥ ਲੈਵਲ ਤੇ ਕਮੇਟੀਆਂ ਜਿਹੜੀਆਂ ਨੇ ਬਣਾਉਣ ਵਾਸਤੇ ਆਇਆ ਤੇ ਉਹਨਾਂ ਦੀਆਂ ਲਿਸਟਾਂ ਬਣਾ ਕੇ ਪਾਰਟੀ ਨੂੰ ਭੇਜਣੀਆਂ ਨੇ ਤੇ ਇਹਨਾਂ ਸਾਰੇ ਆਪਣੇ ਸੰਗਠਨ ਨੂੰ ਜਿਹੜਾ ਇਕੱਠਿਆ ਕਰਕੇ ਤੇ ਉਹ ਡਿਊਟੀਆਂ ਲਾਣਗੇ ਪ੍ਰਧਾਨ ਸਾਹਿਬ ਸਾਡੇ ਅੱਜ ਦੀ ਸਰਸਵਤੀ ਮੀਟਿੰਗ ਹੈ ਕਿਸ ਚੀਜ਼ ਦੀ ਮੀਟਿੰਗ ਰੱਖੀ ਹੈ ਜੀ ਅੱਜ ਦੀ ਮੀਟਿੰਗ ਪਾਰਟੀ ਪ੍ਰੋਗਰਾਮ ਦੇ ਉੱਤੇ ਪ੍ਰਧਾਨ ਜੀ ਸਾਡਿਆਂ ਨੂੰ ਉੱਤੋਂ ਸੰਦੇਸ਼ ਆਇਆ ਸੀਗਾ 24 ਦੇ ਇਲੈਕਸ਼ਨ ਆ ਰਹੇ ਆ ਇਹਦੇ ਵਾਸਤੇ ਬੂਥ ਲੈਵਲ ਦੇ ਉੱਤੇ ਬੰਦਿਆਂ ਨੂੰ ਕੈਮ ਕਰੋ ਸਾਰੀਆਂ ਲਿਸਟਾਂ ਬਣਾ ਕੇ ਸਾਨੂੰ ਭੇਜੋ ਜਿਹਦੇ ਨਾਲ ਅਸੀਂ ਇਲੈਕਸ਼ਨ ਜਿਹੜਾ 24 ਦਾ ਸੌਖਾ ਲੜ ਸਕੀਏ ਇਹ ਹੁਣ ਤੋਂ ਤਿਆਰੀ ਕਰਾਂਗੇ ਤੇ ਫੇਰ ਹੀ ਜਾ ਕੇ ਗੱਲ ਬੰਨੀ ਆ ਜੇਕਰ ਮੌਕੇ ਦੇ ਉੱਤੇ ਉੱਠੇ ਉੱਠੇ ਘਰੋਂ ਉਹ ਗੱਲ ਨਹੀਂ ਬੰਦੀ ਹੁੰਦੀ ਇਹ ਜਿਹੜੀ ਮਿਹਨਤ ਹੁੰਦੀ ਆ ਨਾਲੇ ਤੇ ਪਾਰਟੀ ਦਾ ਸੰਗਠਨ ਹੋ ਜਾਂਦਾ ਵਾ ਜੇ ਕੋਈ ਗੁੱਸੇ ਦਾ ਜੀ ਹੋਵੇ ਤੇ ਉਹਨੂੰ ਮਨਾਇਆ ਜਾਂਦਾ ਵਾ ਠੀਕ ਹੋ ਜਾਂਦਾ ਉਹਦੇ ਨਾਲ ਐਮਸੀ ਵੀ ਇਕੱਠੇ ਹੋ ਜਾਂਦੇ ਆ ਇਸੇ ਮੁੱਦੇ ਦੇ ਉੱਤੇ ਹੀ ਅਸੀਂ 24 ਦੇ ਇਲੈਕਸ਼ਨ ਦੇ ਉੱਤੇ ਜਿਹੜੀ ਇਹ ਮੀਟਿੰਗ ਕੀਤੀ ਆ ਉਹੋ ਹੀ ਮੀਟਿੰਗ ਜੇ ਇਹ ਵੀ ਕੋਈ ਪਤਾ ਨਹੀਂ ਜੇ ਹਾਲੇ ਹਾਲੇ ਕੋਈ ਪਾਰਟੀ ਨੇ ਡਿਕਲੇਅਰ ਨਹੀਂ ਜੇ ਕੀਤਾ ਇਰੇ ਲੋਕਲ ਲੀਡਰੋ ਕਿੱਧਰ ਤਾਂ ਜਾਂਦੇ ਆ ਕੰਟੀਨੂ ਲੋਕਲ ਲੀਡਰ ਤੇ ਚੰਗਾ ਹੋਵੇ ਹੁਣ ਸਾਡੇ 9 ਹਲਕੇ 9 ਹਲਕੇ ਦੇ ਵਿੱਚੋਂ ਹੀ ਆਊਗਾ ਨਾ ਕੋਈ ਇਹ ਤੇ ਹੈ ਨਹੀਂ ਕਿ ਬਟਾਲੇ ਦਾ ਹੀ ਜਿੱਦਣਗੇ ਨੇਰਾ ਐਮਪੀ ਦਾ ਇਲੈਕਸ਼ਨ ਆ ਉਹ ਪਾਰਟੀ ਇਨਸਾਈਟ ਕਰੇਗੀ ਹਾਂਜੀ ਐਮਐਲਏ ਇਲੈਕਸ਼ਨ ਜਿਹੜਾ ਵਾ ਉਹ ਜ਼ਰੂਰ ਲੋਕਲ ਕਰਨਗੇ